ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮੰਦਰ ਸਿੰਘ ਭਗਤਾ ਭਾਈ ਕਾ, ਪ੍ਰਧਾਨ triangle party Punjab, Sardar Kamaljit Singh Walia, vice president Triangle Party Punjab, Sardar Vikas Singh Matharu, general secretary Triangle Party Punjab, Sardar Satnam Singh Nanaksar Kalera, ਖਜ਼ਾਨਚੀ triangle party Punjab, Sardar Harvinder Singh Kaunke Kalan, executive member Triangle Party Punjab, Sardar Gurpreet Singh Sidhwan Bet, executive member Triangle Party Punjab ਅਤੇ Vivek Matharu, executive member Triangle Party Punjab, ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ ਅਤੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਆ। ਅੱਜ ਅਸੀਂ ਆਪਣਾ ਤੀਸਰਾ ਮਤਾ ਲੈ ਕੇ ਪੰਜਾਬ ਦੇ ਲੋਕਾਂ ਦੇ ਰੂਬਰੂ ਹੋ ਰਹੇ ਹਾਂ। ਤੀਸਰਾ ਜਿਹੜਾ ਸਾਡਾ ਮਤਾ ਹੈ, ਪੰਜਾਬ ਦੇ ਉਹ ਨੌਜਵਾਨ ਜਿਨ੍ਹਾਂ ਦੀ ਉਮਰ 18 ਸਾਲ ਤੋਂ ਲੈ ਕੇ 50 ਸਾਲ ਤੱਕ ਦੀ ਹੈ, ਉਹਨਾਂ ਨੌਜਵਾਨਾਂ ਨੂੰ, ਪੰਜਾਬ ਦੇ ਗੱਭਰੂਆਂ ਨੂੰ ਖੇਤੀਬਾੜੀ ਅਤੇ ਸਹਾਇਕ ਧੰਦਿਆਂ ਦੇ ਵੱਲ ਉਤਸ਼ਾਹਿਤ ਕਰਨਾ ਹੈ। ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਕਹਿਣਾ ਹੈ, 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਅਗਰ ਟ੍ਰਾਇੰਗਲ ਪਾਰਟੀ ਆਫ ਪੰਜਾਬ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਪੰਜਾਬ ਦੇ ਉਹ ਨੌਜਵਾਨ ਜਿਨ੍ਹਾਂ ਦੀ ਉਮਰ 18 ਸਾਲ ਤੋਂ ਲੈ ਕੇ 50 ਸਾਲ ਤੱਕ ਦੀ ਹੈ, ਸਾਰਿਆਂ ਨੂੰ 1 ਏਕੜ ਜ਼ਮੀਨ ਲੈ ਕੇ ਦਿੱਤੀ ਜਾਊਗੀ, ਜਿਹਦੇ ਵਿੱਚ ਆਧੁਨਿਕ ਸਹੂਲਤਾਂ ਦੇ ਨਾਲ ਖੇਤੀਬਾੜੀ ਕਰਵਾਈ ਜਾਊਗੀ। ਉਹਨਾਂ ਨੂੰ 1 ਏਕੜ ਦਾ ਫਾਰਮ ਹਾਊਸ ਬਣਾ ਕੇ ਆਧੁਨਿਕ ਸਹੂਲਤਾਂ ਦੇ ਨਾਲ ਖੇਤੀਬਾੜੀ ਕਰਾਈ ਜਾਊਗੀ, ਨਾਲ ਸਹਾਇਕ ਧੰਦੇ ਸ਼ੁਰੂ ਕਰਾਏ ਜਾਣਗੇ। ਸਹਾਇਕ ਧੰਦੇ ਜਿਵੇਂ ਕਿ ਡੇਅਰੀ ਫਾਰਮ, ਮੱਝਾਂ ਦਾ, ਗਾਵਾਂ ਦਾ farm, sheep farm, goat farm, ਖਰਗੋਸ਼ farm, stud farm, poultry farm, ਮੱਛੀ ਫਾਰਮ, ਇਹ ਸਾਰੇ ਸਹਾਇਕ ਧੰਦੇ ਹਨ। 1 ਏਕੜ ਜ਼ਮੀਨ ਦੇ ਵਿੱਚ ਹੀ ਇਹਨਾਂ ਨੌਜਵਾਨਾਂ ਨੂੰ 10 ਮਰਲਿਆਂ ਦੇ ਵਿੱਚ ਆਧੁਨਿਕ ਸਹੂਲਤਾਂ ਦੇ ਨਾਲ ਘਰ ਬਣਾ ਕੇ ਦਿੱਤਾ ਜਾਊਗਾ। 10 ਮਰਲਿਆਂ ਦੇ ਵਿੱਚ ਹੀ ਇਹਨਾਂ ਨੂੰ ਡੇਅਰੀ ਫਾਰਮ ਸ਼ੁਰੂ ਕਰਵਾਇਆ ਜਾਊਗਾ। ਜਿਹੜੀ ਬਾਕੀ ਜ਼ਮੀਨ 7 ਕਨਾਲਾਂ ਬਚੀ ਆ, ਉਹਦੇ 'ਤੇ ਵਧੀਆ ਤਰੀਕੇ ਦੇ ਨਾਲ ਫਾਰਮ ਹਾਊਸ ਬਣਾ ਕੇ ਖੇਤੀਬਾੜੀ ਕਰਵਾਈ ਜਾਊਗੀ, ਜਿਹਦੇ ਵਿੱਚ ਸਬਜ਼ੀਆਂ, ਦਾਲਾਂ, ਕਣਕ ਅਤੇ ਝੋਨੇ 'ਤੇ ਬੈਨ ਲੱਗੂਗਾ 5 ਸਾਲਾਂ ਵਾਸਤੇ। ਉਸ ਤੋਂ ਇਲਾਵਾ ਜੋ ਵੀ ਫਸਲਾਂ ਹਨ, ਜਿਵੇਂ ਕਿ ਮੱਕੀ, ਬਾਜਰਾ, ਹੋਰ ਬਹੁਤ ਸਾਰੀਆਂ ਫਸਲਾਂ ਹਨ, ਉਹਨਾਂ ਦੀ ਖੇਤੀ ਕਰਵਾਈ ਜਾਊਗੀ। ਕਿਉਂਕਿ ਅੱਜ ਸਾਡਾ ਪੰਜਾਬ, ਜਿਹਦੇ ਵਿੱਚ ਬਹੁਤ ਸਾਰਾ ਨਸ਼ਾ ਚੱਲ ਰਿਹਾ ਹੈਗਾ, ਸਰਕਾਰਾਂ ਦਾ ਇਸ ਦੇ ਵੱਲ ਕੋਈ ਧਿਆਨ ਨਹੀਂ ਹੈਗਾ। Triangle party of Punjab ਦਾ ਇਹੀ ਕਹਿਣਾ ਹੈ, 77 ਸਾਲਾਂ ਦੇ ਵਿੱਚ ਜਿਹੜਾ ਸਿਸਟਮ ਹੁਣ ਤੱਕ ਦੀਆਂ ਪਾਰਟੀਆਂ ਨੇ ਕ੍ਰੀਏਟ ਕੀਤਾ ਹੈ, ਉਸ ਨੂੰ ਖਤਮ ਕਰਨਾ, ਜੜ੍ਹੋਂ ਪੁੱਟ ਕੇ ਰੱਖਣਾ, ਇਹੀ tringlepartyofpunjab ਦਾ ਇੱਕੋ ਇੱਕ ਮਕਸਦ ਹੈ। ਕਿਉਂਕਿ punjab ਦਾ ਨਹੀਂ ਬਲਕਿ ਪੂਰੇ ਦੇਸ਼ ਦਾ ਸਿਸਟਮ ਹੀ ਕਰਪਟ ਹੋ ਚੁੱਕਾ ਹੈ, ਜਿਹੜਾ ਕਿ ਅਮੀਰੀ ਤੇ ਗਰੀਬੀ ਦਾ ਪਾੜਾ ਵਧਾ ਰਿਹਾ ਹੈਗਾ। ਇਸ ਨੂੰ ਖਤਮ ਕਰਨ ਵਾਸਤੇ punjab ਦੇ ਨੌਜਵਾਨਾਂ ਨੂੰ ਖੇਤੀਬਾੜੀ ਵੱਲ ਉਤਸ਼ਾਹਿਤ ਕੀਤਾ ਜਾਊਗਾ।
ਦੂਜੀ ਗੱਲ ਇਹ ਵੀ ਹੈ, ਪੰਜਾਬ ਦੇ ਨੌਜਵਾਨਾਂ ਦੀ 18 ਸਾਲ ਤੋਂ ਲੈ ਕੇ 50 ਸਾਲ ਦੀ ਉਮਰ ਤੱਕ ਦੇ ਗੱਭਰੂਆਂ ਦੀ ਇਨਕਮ ਵਧਾਈ ਜਾਊਗੀ। ਜਿਹੜੀ ਖੇਤੀਬਾੜੀ ਕਰਵਾਈ ਜਾਊਗੀ, ਮੈਨੇਜਮੈਂਟ ਦੇ ਥਰੂ ਕਰਵਾਈ ਜਾਊਗੀ, ਆਧੁਨਿਕ ਸਹੂਲਤਾਂ ਦੇ ਨਾਲ ਕਰਵਾਈ ਜਾਊਗੀ। ਇਸ ਦੀ ਜੋ ਵੀ ਫਸਲ ਬੀਜੀ ਜਾਊਗੀ, ਉਹ ਗੌਰਮੈਂਟ, ਪੰਜਾਬ ਗੌਰਮੈਂਟ ਉਸ ਨੂੰ ਪਰਚੇਜ ਕਰੇਗੀ, ਚਾਹੇ ਸਬਜ਼ੀਆਂ ਹਨ, ਚਾਹੇ ਦਾਲਾਂ ਹਨ, ਚਾਹੇ ਹੋਰ ਵੀ ਕਈ ਤਰ੍ਹਾਂ ਦੀਆਂ ਫਸਲਾਂ ਹਨ। ਇਹਦੇ ਵਿੱਚ ਕਿਉਂਕਿ ਸਾਡੇ ਪੰਜਾਬ ਦੇ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਮੂਵ ਹੋ ਰਹੇ ਹਨ, ਕਿਉਂਕਿ ਪੰਜਾਬ ਦੇ ਵਿੱਚ ਇਸ ਲਈ ਖੇਤੀਬਾੜੀ ਨੂੰ ਉਤਸ਼ਾਹਿਤ ਕੀਤਾ ਜਾਊਗਾ। ਦੂਜੀ ਗੱਲ ਇਹ ਵੀ ਹੈ, ਕਿਉਂਕਿ ਅੱਜ ਦੇ ਨੌਜਵਾਨ ਵਿਹਲੇ ਹੋ ਗਏ ਹਨ, ਕਿਉਂਕਿ ਸਰਕਾਰਾਂ ਨੇ ਨਾ ਤਾਂ ਕੋਈ job ਦਾ ਪ੍ਰਬੰਧ ਕੀਤਾ ਹੈ, ਨਾ ਹੀ ਕੋਈ ਇਹਨਾਂ ਨੂੰ ਸਹਾਇਕ ਧੰਦਿਆਂ ਦੇ ਵੱਲ ਕੋਈ ਵੀ ਹੈਲਪ ਕੀਤੀ ਜਾ ਰਹੀ ਹੈ। ਜਿੰਨੀਆਂ ਵੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਹਨ, ਉਹ ਆਪਣੇ ਆਪ ਨੂੰ ਹੀ ਵਿਕਸਿਤ ਕਰਨ ਦੇ ਵਿੱਚ ਲੱਗੀਆਂ ਰਹਿੰਦੀਆਂ ਹਨ। ਅੱਜ ਤੁਸੀਂ ਦੇਖ ਲਓ ਪੰਜਾਬ ਦੇ ਨੌਜਵਾਨਾਂ ਦੇ ਹਾਲਾਤ ਕਿਹੋ ਜਿਹੇ ਬਣ ਚੁੱਕੇ ਹਨ। ਅੱਜ ਨਾ ਉਹ ਘਰ ਦੇ ਹਨ, ਨਾ ਘਾਟ ਦੇ ਹਨ। ਅੱਜ ਅਮਰੀਕਾ ਆਪਣੇ ਫੌਜੀ ਜਹਾਜ਼ਾਂ ਰਾਹੀਂ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨੂੰ ਅਮਰੀਕਾ ਤੋਂ ਡਿਪੋਰਟ ਕਰ ਰਿਹਾ ਹੈਗਾ। ਇਹਨਾਂ ਨੌਜਵਾਨਾਂ ਨੂੰ ਵੀ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਇਹਨਾਂ ਦਾ ਵੀ ਬੰਦੋਬਸਤ ਕੀਤਾ ਜਾਊਗਾ। ਇਹਨਾਂ ਨੂੰ ਵੀ ਬਿਜ਼ਨਸ ਦੇ ਵੱਲ, ਖੇਤੀਬਾੜੀ ਵੱਲ ਪ੍ਰੇਰਿਆ ਜਾਊਗਾ, ਤਾਂ ਜੋ ਸਾਡਾ ਪੰਜਾਬ ਤਰੱਕੀ ਕਰ ਸਕੇ। ਪੰਜਾਬ ਦੇ ਵਿੱਚ ਅੱਜ ਹਾਲਾਤ ਬਹੁਤ ਮਾੜੇ ਹੋ ਚੁੱਕੇ ਹਨ। ਅਮੀਰੀ ਗਰੀਬੀ ਦਾ ਪਾੜਾ ਵੱਧਦਾ ਜਾ ਰਿਹਾ ਹੈ। ਰੋਜ਼ ਕੋਈ ਨਾ ਕੋਈ ਸੜਕਾਂ 'ਤੇ ਐਕਸੀਡੈਂਟ ਹੋ ਰਹੇ ਹਨ, ਪੁਲਿਸ ਮੁਕਾਬਲੇ ਹੋ ਰਹੇ ਹਨ, ਚਿੱਟਾ ਸ਼ਰੇਆਮ ਵਿਕ ਰਿਹਾ ਹੈ, ਜਿਹੜਾ ਕਿ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਬਹੁਤ ਹੀ ਇੱਕ ਮੰਦਭਾਗੀ ਇਹ ਖਬਰ ਹੀ ਹੈ।
ਸਰਕਾਰਾਂ ਦੀਆਂ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਆ, ਮਾੜੀਆਂ ਨੀਤੀਆਂ ਦੇ ਕਾਰਨ ਅੱਜ ਪੰਜਾਬ ਵਿਹਲਾ ਹੋ ਰਿਹਾ ਹੈ। ਪੰਜਾਬ ਦੇ ਵਿੱਚ ਬਾਹਰੋਂ ਆ ਕੇ ਲੋਕ ਵਸ ਰਹੇ ਹਨ। ਪੰਜਾਬ ਦੇ ਸਿੱਖ ਕਮਿਊਨਿਟੀ ਅਤੇ ਪੰਜਾਬੀ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ, ਜਿਵੇਂ ਕਿ ਬਾਹਰਲੇ ਲੋਕ ਆ ਕੇ ਇੱਥੇ ਲੜਾਈ ਝਗੜੇ ਕਰਦੇ ਹਨ, ਕੁੱਟਮਾਰ ਕਰਦੇ ਹਨ, ਜਿਹੜਾ ਕਿ ਸਰਕਾਰਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਅੱਜ ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਹਨ, ਕਿਉਂਕਿ ਪੰਜਾਬ ਦੀਆਂ ਜ਼ਮੀਨਾਂ 'ਤੇ ਕਾਰਪੋਰੇਟ ਘਰਾਣਿਆਂ ਦੀਆਂ ਅੱਖਾਂ ਗੱਡੀਆਂ ਹੋਈਆਂ ਹਨ, ਜਿਹੜਾ ਕਿ ਪੰਜਾਬ ਦੀ ਧਰਤੀ ਨੂੰ ਆਪਣੇ ਕੰਟਰੋਲ ਹੇਠ ਕਰਨਾ ਚਾਹੁੰਦੀਆਂ ਹਨ, ਕਬਜ਼ਾ ਕਰਨਾ ਚਾਹੁੰਦੀਆਂ ਹਨ, ਜਿਹਦੇ ਵੱਲ ਜਿੰਨੀਆਂ ਵੀ ਪੰਜਾਬ ਦੀਆਂ ਲੋਕਲ ਪਾਰਟੀਆਂ, ਉਹਨਾਂ ਦਾ ਵੀ ਕੋਈ ਧਿਆਨ ਨਹੀਂ ਹੈ। ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਉਹ ਬਿਲਕੁਲ ਸਹੀ ਨਹੀਂ ਹੋ ਰਿਹਾ। Triangle party of Punjab ਇੱਕੋ ਇੱਕ ਪਾਰਟੀ ਹੈ ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਤੁਸੀਂ ਇਸ ਵਾਰ ਤਕੜੇ ਹੋ ਕੇ ਆਪਣੀ ਪਾਰਟੀ, ਜਿਹੜੀ ਕਿ ਟ੍ਰਾਇੰਗਲ ਪਾਰਟੀ ਆਫ ਪੰਜਾਬ ਹੈ, ਇਹ ਮਜ਼ਦੂਰਾਂ ਦੀ, ਕਿਸਾਨਾਂ ਦੀ, ਛੋਟੇ ਦੁਕਾਨਦਾਰਾਂ ਦੀ ਪਾਰਟੀ ਹੈ, ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਸਾਰਿਆਂ ਨੇ ਲੈਣਾ ਹੈ, ਤਾਂ ਜੋ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਪਛਾੜਿਆ ਜਾ ਸਕੇ, ਪੰਜਾਬ ਦੇ ਵਿੱਚ ਇੱਕ ਲੋਕਾਂ ਦਾ ਰਾਜ ਲਿਆਂਦਾ ਜਾ ਸਕੇ, ਜਿਹਦੇ ਵਿੱਚ ਪੰਜਾਬ ਦੇ ਲੋਕ ਅਮਨ ਚੈਨ ਦੇ ਨਾਲ ਰਹਿ ਸਕਣ, ਆਪਣੀ ਇਨਕਮ ਵਧਾ ਸਕਣ, ਆਪਣੇ ਕਾਰੋਬਾਰ ਵਿੱਚ ਵਾਧਾ ਕਰ ਸਕਣ, ਖੇਤੀਬਾੜੀ ਨੂੰ ਵਧੀਆ ਤਰੀਕੇ ਦੇ ਨਾਲ ਕਰ ਸਕਣ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel tringlepartyofpunjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਚੌਥੇ ਮਤੇ ਦੀ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।